ਐਤਕੀ ਵਾਰ ਜੋ ਦਰਵਾਜ਼ੇ ਲੈ ਕੇ ਆਏ ਆ ਆਪਾਂ ਪਾਈਨ ਦੇ ਵਿੱਚ, ਸਾਗਵਾਨ ਦੇ ਵਿੱਚ ਔਰ ਮੋਰਿੰਡੀ ਦੇ ਵਿੱਚ, H D H M R ਦੇ ਵਿੱਚ ਔਰ W P C ਦੇ ਵਿੱਚ। ਪ੍ਰਾਈਸ ਸਾਡਾ ਦਰਵਾਜ਼ਾ ਜਿਹੜਾ ਹੈਗਾ J V ਦਾ ਸੌ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਜਾਂਦਾ। ਫਲੱਸ਼ ਡੋਰ, ਜਿਹੜਾ J V ਦਾ ਫਲੱਸ਼ ਡੋਰ ਹੈ, ਸੌ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਕੇ ਪੂਰੇ ਜਿਹੜੇ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਣਾ, ਹਜ਼ਾਰ ਰੁਪਏ ਸਕੁਅਰ ਫੁੱਟ ਤੱਕ ਦੀ ਵੈਰਾਈਟੀ ਅੱਜ ਆਪਾਂ ਦੇਖਾਂਗੇ। ਪੂਰੇ ਦੋ ਸੌ ਤੋਂ ਢਾਈ ਸੌ ਦਰਵਾਜ਼ਾ ਤੁਹਾਨੂੰ ਡਿਸਪਲੇ ਮਿਲ ਜਾਏਗਾ ਜੀ। ਕਸਟਮਰ ਆਪਣੇ ਸਾਈਜ਼ ਭੇਜੇਗਾ, ਆਨਲਾਈਨ ਦਰਵਾਜ਼ਾ ਸਿਲੈਕਟ ਕਰੇਗਾ ਆਨਲਾਈਨ ਕਰ, ਇਸ ਤੋਂ ਬਾਅਦ ਉਹਦਾ ਐਸਟੀਮੇਟ ਬਣੇਗਾ। ਐਸਟੀਮੇਟ ਬਣਨ ਤੋਂ ਬਾਅਦ ਉਹਨੇ ਪੱਚੀ ਪਰਸੈਂਟ ਜਿਹੜੀ ਪੇਮੈਂਟ ਹੈ ਸਾਨੂੰ ਐਡਵਾਂਸ ਕਰਨੀ ਹੈ, ਪਚੱਤਰ ਪਰਸੈਂਟ ਪੇਮੈਂਟ ਉਦੋਂ ਕਰਨੀ ਹੈ ਜਦੋਂ ਕ- ਉਹਨੇ ਆਪਣੇ ਦਰਵਾਜ਼ੇ ਬਣ ਗਏ ਜਾਂ ਚੈੱਕ ਕਰ ਲਏ ਜਾਂ ਕਰਵਾਤੇ ਕਿਸੇ ਨੂੰ। ਸੀਜ਼ਨਿੰਗ ਕੀਤਾ ਹੋਇਆ, ਇਹਨੂੰ ਚੈਂਬਰ ਕੀਤਾ ਹੋਇਆ, ਟਰੀਟ ਕੀਤਾ ਹੋਇਆ ਤਾਂ ਜੋ ਕਿਸੇ ਤਰੀਕੇ ਦਾ ਕੀੜਾ ਜਾਂ ਦੀਮਕ ਨਾ ਲੱਗੇ। ਜਿਹੜੀ ਆ ਕਾਰਵਿੰਗ ਕੀਤੀ ਹੋਈ ਹੈ, ਪੂਰੀ ਦੀ ਪੂਰੀ ਲੱਕੜੀ ਦੇ ਉੱਤੇ ਕਾਰਵਿੰਗ ਕੀਤੀ ਹੋਈ ਹੈ।
ਹਾਂਜੀ ਦੋਸਤੋ, ਬਹੁਤ ਹੀ ਘੱਟ ਰੇਟ ਦੇ ਵਿੱਚ ਵਧੀਆ ਦਰਵਾਜ਼ੇ ਖਰੀਦਣਾ ਚਾਹੁੰਦੇ ਹੋ ਤਾਂ ਆਹ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੁਹਾਡੇ ਬਹੁਤ ਵੱਡੇ ਜਿਹੜੇ ਫਾਇਦੇ ਕਰਾਉਣੇ ਆ ਵੀਰ ਹੋਰਾਂ ਨੇ। ਵੀਰ ਜੀ, ਇਸ ਵਾਰ ਦੇ ਆਫਰ ਕੀ ਰਹਿਣਗੇ ਜੀ?
ਇਸ ਵਾਰ ਦੇ ਆਫਰ ਆਪ ਤਾਂ ਹਰ ਵਾਰੀ ਤੁਹਾਡੇ ਲਈ ਨਵਾਂ ਡਿਜ਼ਾਈਨ ਤੇ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਐਤਕੀ ਵਾਰ ਜੋ ਦਰਵਾਜ਼ੇ ਲੈ ਕੇ ਆਏ ਹਾਂ ਆਪਾਂ ਪਾਈਨ ਦੇ ਵਿੱਚ, ਸਾਗਵਾਨ ਦੇ ਵਿੱਚ ਔਰ ਮੋਰਿੰਡੀ ਦੇ ਵਿੱਚ, H D H M R ਦੇ ਵਿੱਚ ਔਰ W P C ਦੇ ਵਿੱਚ। ਜਿਹੜੀ ਆ ਕਾਰਵਿੰਗ ਕੀਤੀ ਹੋਈ ਹੈ, ਪੂਰੀ ਦੀ ਪੂਰੀ ਲੱਕੜੀ ਦੇ ਉੱਤੇ ਕਾਰਵਿੰਗ ਕੀਤੀ ਹੋਈ ਹੈ। ਇਹਦੀ ਦਰਵਾਜ਼ੇ ਦੀ ਜੇ ਆਪਾਂ ਥਿਕਨੈਸ ਦੀ ਗੱਲ ਕਰੀਏ, ਮੋਟਾਈ ਦੀ ਗੱਲ ਕਰੀਏ, ਅਠੱਤੀ ਐਮ ਐਮ ਦਾ ਪ੍ਰੋਪਰ ਦਰਵਾਜ਼ਾ ਇਹ ਰੈਡੀ ਹੈ। ਪੂਰਾ ਡਿਜ਼ਾਈਨ ਹੈਵੀ ਹੈਗਾ ਡਿਜ਼ਾਈਨ। ਇਸ ਤੋਂ ਇਲਾਵਾ ਕਸਟਮਰ ਕੋਈ ਵੀ ਕਿਤੋਂ ਵੀ ਲੈ ਕੇ ਆ ਸਕਦਾ ਹੈ, ਕਿਸੇ ਮਤਲਬ ਗੁਆਂਢ 'ਚ ਦੇਖਿਆ ਜਾਂ ਕਿਸੇ ਹੋਰ ਕੰਟਰੀ ਦਾ ਡਿਜ਼ਾਈਨ ਹੈ, ਚਾਹੇ ਗੂਗਲ ਕਰਕੇ ਲੈ ਕੇ ਆਂਦਾ, ਕੋਈ ਵੀ ਡਿਜ਼ਾਈਨ ਲੈ ਕੇ ਆ ਸਕਦਾ ਹੈ। ਡਿਜ਼ਾਈਨ ਦੀ ਕੋਈ ਐਕਸਟਰਾ ਚਾਰਜਿੰਗ ਨਹੀਂ ਲਿੱਤੀ ਜਾਵੇਗੀ।
ਤੇ ਆਪਣੇ ਜੇ ਪ੍ਰਾਈਸ ਦੀ ਗੱਲ ਕਰੀਏ, ਕਿੱਥੋਂ ਕੁ ਸਟਾਰਟਿੰਗ ਹੋਈ ਹੈ ਵੀਰ ਜੀ?
ਪ੍ਰਾਈਸ ਸਾਡਾ ਦਰਵਾਜ਼ਾ ਜਿਹੜਾ ਹੈਗਾ J V ਦਾ ਸੌ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਜਾਂਦਾ। ਫਲੱਸ਼ ਡੋਰ, ਜਿਹੜਾ J V ਦਾ ਫਲੱਸ਼ ਡੋਰ ਹੈ, ਸੌ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਕੇ ਪੂਰੇ ਜਿਹੜੇ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਣਾ, ਹਜ਼ਾਰ ਰੁਪਏ ਸਕੁਅਰ ਫੁੱਟ ਤੱਕ ਦੀ ਵੈਰਾਈਟੀ ਅੱਜ ਆਪਾਂ ਦੇਖਾਂਗੇ ਵੀਡੀਓ ਦੇ ਵਿੱਚ।
ਮੈਂ ਤਾਂ ਜਦੋਂ ਤੁਹਾਡੀ ਵੀਡੀਓ ਸ਼ੁਰੂ ਕਰਨ ਲੱਗੀ ਸੀ, ਮੈਨੂੰ ਐ ਸੀ ਤੁਸੀਂ ਇਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਤੇ ਇਹ ਦਰਵਾਜ਼ਿਆਂ ਨੂੰ ਲੈ ਕੇ ਜਾਓਗੇ, ਪਰ ਨਹੀਂ, ਤੁਹਾਡੇ ਰੇਟ ਬਹੁਤ ਵਾਜਬ ਨੇ, ਹਰ ਬੰਦਾ ਅਫੋਰਡ ਕਰ ਸਕਦਾ ਜੀ।
ਜੀ ਦੇਖੋ, ਜਿਹਦਾ ਬਜਟ ਸਾਗਵਾਨ ਦਾ ਨਹੀਂ, ਅੱਠ ਸੌ ਰੁਪਏ ਨਹੀਂ ਖਰੀਦਣਾ ਚਾਹੁੰਦਾ ਸਕੁਅਰ ਫੁੱਟ ਦਾ ਰੇਟ, ਉਹਦੇ ਲਈ ਪੰਜ ਸੌ ਰੁਪਏ ਸਕੁਅਰ ਫੁੱਟ ਦੇ ਰੇਟ ਦੇ ਵਿੱਚ ਸੇਮ ਡਿਜ਼ਾਈਨ, ਸੇਮ ਚੀਜ਼, ਸੇਮ ਮਤਲਬ ਵੈਰਾਈਟੀ, ਸਿਰਫ ਲੱਕੜੀ ਦਾ ਫਰਕ ਪੈ ਜਾਏਗਾ। ਜਰਮਨ ਪਾਈਨ ਦੀ ਹੈ, ਉਹ ਸਾਗਵਾਨ ਸੀ ਐਮਪੀ ਦੀ ਜੀ।
ਅੱਛਾ, ਵੀ ਆਹ ਵਾਲਾ ਸਾਗਵਾਨ ਵਾਲਾ ਦਰਵਾਜ਼ਾ ਕਿਸੇ ਹੋਰ ਲੱਕੜ 'ਚ ਵੀ ਇਹ ਸੇਮ ਡਿਜ਼ਾਈਨ 'ਚ ਤਿਆਰ ਕਰਵਾ ਸਕਦੇ ਜੀ?
ਹਾਂ, ਕਸਟਮਰ ਦਾ ਬਜਟ ਨਹੀਂ ਹੈਗਾ ਲੱਕੜੀ ਦਾ ਸਾਗਵਾਨ ਦਾ, ਤਾਂ ਉਹ ਸੇਮ ਡਿਜ਼ਾਈਨ ਪਾਈਨ ਦੀ ਲੱਕੜ ਦੇ ਵਿੱਚ, ਮੋਰਿੰਡੀ ਦੀ ਲੱਕੜ ਦੇ ਵਿੱਚ, H D H M R ਦੇ ਉੱਤੇ, W P C ਦੇ ਉੱਤੇ ਆਪਣੇ ਬਜਟ ਦੇ ਅਕੋਰਡਿੰਗ ਬਣਵਾ ਸਕਦਾ ਜੀ।
ਤੇ ਉਹਨਾਂ ਦਾ ਹੀ ਪੇਂਟ ਪਾਲਿਸ਼ ਹੋ ਜਾਂਦੀ ਹੈ ਜੀ?
ਜੀ ਬਿਲਕੁਲ ਸੇਮ ਚੀਜ਼ ਆ ਜਾਂਦੀ ਆਫਟਰ ਪੇਂਟ ਪੋਲਿਸ਼। ਮਤਲਬ ਜੇ ਦੇਖੋ ਜਿਵੇਂ ਬੜਾ ਰਿਲੀਜਨ ਦੇ ਅਕੋਰਡਿੰਗ ਬਣਿਆ ਹੋਇਆ ਦਰਵਾਜ਼ਾ, ਕਿਸੇ ਨੇ ਪੂਜਾ ਰੂਮ ਵਾਸਤੇ ਲੈਣਾ ਹੈ, ਉਹ ਬਣਵਾ ਸਕਦਾ ਹੈ। ਆਪਣੇ ਰਿਲੀਜਨ ਦੇ ਅਕੋਰਡਿੰਗ ਆਪਾਂ ਹਰ ਤਰ੍ਹਾਂ ਦੀ ਉਰੇ ਕਸਟਮਾਈਜੇਸ਼ਨ ਕਰਦੇ ਹਾਂ।
ਤੇ ਦੋਸਤੋ, ਤੁਸੀਂ ਧਿਆਨ ਮਾਰ ਲਓ, ਵੀਰ ਹੋਰਾਂ ਦੇ ਤਾਂ ਆਫਿਸ ਦੇ ਵਿੱਚ ਵੀ ਬਹੁਤ ਸਾਰੇ ਦਰਵਾਜ਼ੇ ਡਿਸਪਲੇ ਕੀਤੇ ਹੋਏ ਆ ਜੀ।
ਜੀ। ਉਰੇ ਦੋ ਸੌ ਤੋਂ ਢਾਈ ਸੌ ਦਰਵਾਜ਼ਾ ਤੁਹਾਨੂੰ ਡਿਸਪਲੇ ਮਿਲ ਜਾਏਗਾ ਜੀ, ਦੋ ਸੌ ਤੋਂ ਢਾਈ ਸੌ ਦਰਵਾਜ਼ਾ। ਬਾਕੀ ਸਾਡੇ ਪੇਜ ਤੇ ਹੈਗੇ ਆ, J and B door manufacturer ਦੇ ਨਾਮ ਤੇ ਫੇਸਬੁੱਕ ਤੇ ਪੇਜ ਹੈ, ਉਸ ਤੋਂ ਬੰਦਾ ਹਜ਼ਾਰੋਂ ਡਿਜ਼ਾਈਨ ਚੂਜ਼ ਕਰ ਸਕਦਾ ਹੈ। ਇਸ ਤੋਂ ਇਲਾਵਾ ਬੰਦਾ ਜੇ ਗੂਗਲ ਵੀ ਕਰਕੇ ਲੈ ਕੇ ਆਏਗਾ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਉਹ ਬਣ ਜਾਏਗਾ। ਇਹ ਸਾਗਵਾਨ ਦੇ ਸਾਰੇ ਦਰਵਾਜ਼ੇ ਹੈਗੇ ਆ।